ਰੋਮਣੀ ਕਮੇਟੀ ਦੇ ਜਰਨਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਵੱਲੋਂ ਪੰਜਾਬੀਆਂ ਨੂੰ ਅਪੀਲ ਕੀਤੀ ਗਈ ਹੈ ਅਤੇ ਖਾਸ ਕਰ ਇਹ ਗੱਲ ਕਹੀ ਗਈ ਹੈ ਕਿ ਜਿਹੜਾ ਦਿੱਲੀ 에ਰਪੋਰਟ ਆ ਉੱਥੇ ਜਾਣ ਵੇਲੇ ਮੁਸ਼ਕਲ ਪੇਸ਼ ਆਉਂਦੀ ਆ ਅਤੇ ਰਸਤੇ ਵਿੱਚ ਲੁੱਟਖੋ ਹੁੰਦੀ ਆ ਤੇ ਸਾਡੇ ਜਿਹੜਾ ਅਮਰitsar ਵਿਖੇ 에ਰਪੋਰਟ ਬਣਿਆ ਹੋਇਆ ਗੁਰੂ ਰਾਮਦਾਸ ਜੀ ਦੇ ਨਾਮ ਤੇ ਉਸ ਦੀ ਵਰਤੋਂ ਵੱਧ ਤੋਂ ਵੱਧ ਕੀਤੀ ਜਾਵੇ ਕੋਸ਼ਿਸ਼ ਕੀਤੀ ਜਾਵੇ ਕਿ ਉੱਥੋਂ ਹੀ ਉਡਾਨ ਭਰੀ ਜਾਵੇ ਵੱਧ ਤੋਂ ਵੱਧ ਉਸ ਦਾ ਯੂਜ਼ ਹੋਵੇ ਤਾਂ ਕਿ ਸਾਡਾ ਪੰਜਾਬ ਦਾ ਜਿਹੜਾ 에ਰਪੋਰਟ ਹੈ ਕੇਂਦਰ ਸਰਕਾਰ ਨੂੰ ਹੋਰ ਵੱਡਾ ਕਰਨਾ ਪਵੇ ਅਤੇ ਉਸ ਦੀ ਵੱਰ ਤੋਂ ਵੱਧ ਤੋਂ ਵੱਧ ਕਰੋ ਤੇ ਉਹਨਾਂ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਣੇ ਆ ਸਾਡਾ ਜਿਹੜਾ ਦੇਸ਼ ਪੰਜਾਬ ਆ ਇਹਦਾ ਇੱਕ 에어ਪੋਰਟ ਆ ਜਿਹੜੀ ਕਿ ਗੁਰੂ ਕੀ ਨਗਰੀ ਨਾਲ ਸੰਬੰਧਿਤ ਆ ਅੰਮ੍ਰਿਤਸਰ ਸਾਹਿਬ ਇੰਟਰਨੈਸ਼ਨਲ 에어ਪੋਰਟ ਇਹ ਜਿਹੜਾ ਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਅ ਅਸੀਂ ਚਾਹੁੰਦੇ ਆ ਕਿ ਇਹ ਜਿਹੜਾ 에어ਪੋਰਟ ਆ ਇਸ 에어ਪੋਰਟ ਨੂੰ ਜਿਹੜੀ ਦੇਸ਼ ਦੀ ਸਰਕਾਰ ਆ ਦੇਸ਼ ਦਾ ਜਿਹੜਾ ਮੰਤਰਾਲਿਆ ਵਾ ਉਹ ਇਸ ਰਿਪੋਰਟ ਨੂੰ ਵੱਡਾ ਕਰਨ ਦਾ ਜਿਹੜਾ ਉਪਰਾਲਾ ਕਰੇ ਇਸ ਗੱਲ ਦੀ ਮੰਗ ਕਰ ਰਹੇ ਫਲਾਈਟਾਂ ਵਧਾਵੇ ਉਹਦੇ ਵਿੱਚ ਕਾਰਨ ਕੀ ਆ ਕਿ ਪਿਛਲੇ ਦਿਨੀ ਇੱਕ ਬੂਟਾ ਸਿੰਘ ਨਾਮ ਦਾ ਜਿਹੜਾ ਵਿਅਕਤੀ ਆ ਜਿਹੜਾ ਸਾਡਾ ਪੰਜਾਬ ਦਾ ਉਹ ਦਿੱਲੀ ਤੋਂ ਆ ਰਿਹਾ ਸੀ ਤੇ ਉਹਨੂੰ ਰਸਤੇ ਦੇ ਵਿੱਚ ਜਿਹੜਾ ਜਿਹੜੀ ਉਹਦੇ ਨਾਲ ਖੱਜਲ ਖਵਾਰੀ ਹੋਈ ਉਹਨੂੰ ਮਾਰਨ ਦੀ ਸਾਜ਼ਿਸ਼ ਕੀਤੀ ਗਈ ਉਹਨੂੰ ਲੁੱਟ ਲਿਆ ਗਿਆ ਇਹ ਇੱਕ ਬਹੁਤ ਮਾੜਾ ਵਰਤਾਰਾ ਵਾ ਅਸੀਂ ਦੇਖ ਰਹੇ ਸੀ ਕਿ ਬਹੁਤ ਵੱਡੀ ਗਿਣਤੀ ਵੀ ਜਿਹੜਾ ਪੈਸਾ ਵਾ ਉਹ ਪੰਜਾਬ ਦਾ ਇਸ ਦੇ ਵਿੱਚ ਵਰਤਿਆ ਜਾ ਰਿਹਾ ਆਉਣ ਜਾਣ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਆ ਕਰੀਬ 8 ਘੰਟੇ ਦੀ ਖੱਜਲ ਖੁਰੀ ਹੈ ਜਿਹੜੀ ਉਹ ਜਿਹੜੇ ਪੰਜਾਬ ਦੇ ਲੋਕ ਉਹ ਉਹਨਾਂ ਦੀ ਹੋ ਰਹੀ ਹੈ ਦਿੱਲੀ ਦੇ 에어ਪੋਰਟ ਤੇ ਆਉਣ ਦੇ ਨਾਲ ਬਹੁਤ ਵੱਡੀ ਖੱਜਲ ਖੁਰੀ ਹੈ ਤੋਂ ਅਸੀਂ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਅਸੀਂ ਗੁਰੂ ਨਾ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ 450 ਸਾਲਾ ਅਸੀਂ ਗੁਰਤਾ ਗਦੀ ਦਿਵਸ ਮਨਾ ਰਹੇ ਹਾਂ ਛਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਜਿਹੜੀ ਕਿ ਸ਼ਤਾਬਦੀ ਦੇ ਤੌਰ ਤੇ ਜਿਹੜੀ ਕਿ 16 17 ਤੇ 18 ਸਤੰਬਰ ਨੂੰ ਮਨਾਈ ਜਾ ਰਹੀ ਆ ਉਹ ਅਸੀਂ ਇਸ ਦਿਨ ਨੂੰ ਸਮਰਪਿਤ ਸਮੁੱਚੇ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਤੇ ਖਾਸ ਤੌਰ ਤੇ ਸਿੱਖ ਆਵਾਮ ਨੂੰ ਅਸੀਂ ਅਪੀਲ ਕਰਦੇ ਆ ਕਿ ਉਹ ਆਪਣੇ ਪੰਜਾਬ ਦੇਸ਼ ਦਾ ਜਿਹੜਾ ਜਿਹੜਾ 에어ਪੋਰਟ ਆ ਗੁਰਰਾਮਦਾਸ ਜੀ ਦੀ ਗੁਰੂ ਦੀ ਨਗਰੀ ਦੇ 에어ਪੋਰਟ ਨੂੰ ਚੁਣਨ ਤੇ ਇਥੋਂ ਦੀਆਂ ਫਲਾਈਟਾਂ ਜਿਹੜੀਆਂ ਉਹ ਲੈਣ ਤੇ ਬਾਹਰ ਦੇ ਜਿਹੜੀਆਂ ਫਲਾਈਟਾਂ ਵਾਲੇ ਹੈਗੇ ਆ ਉਹਨਾਂ ਦੇ ਅਧਾਰੇ ਉਹਨਾਂ ਨੂੰ ਇਸ ਗੱਲ ਲਈ ਮਜਬੂਰ ਕਰਨ ਕੀ ਜਿਸ ਦੀਆਂ ਫਲਾਈਟਾਂ ਜਿਹੜੀਆਂ ਉਹ ਅਮਰਸਰ ਸਾਹਿਬ ਦੀ 에어ਪੋਰਟ ਤੇ ਪਹੁੰਚਣ ਤਾਂ ਕਿ ਸਾਡੀ ਜਿਹੜੇ ਇੱਥੋਂ ਦੇ ਪੰਜਾਬ ਦੇ ਨਿਵਾਸੀ ਆ ਉਹ ਖਜਲ ਖੁਆਰੀ ਤੋਂ ਬਚ ਸਕਣ ਇਹਦੇ ਨਾਲ ਮੈਂ ਬੇਨਤੀ ਕਰਨੀ ਚਾਹੁੰਨਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੇ ਕਿ ਅੱਜ ਜਿਸ ਤਰ੍ਹਾਂ ਦੇ ਹਾਲਾਤ ਉਹ ਵਿਚਰ ਰਹੇ ਨੇ ਉਹ ਕੋਈ ਨਾ ਕੋਈ ਐਸਾ ਬਹਾਨਾ ਪਾੜ ਦੇ ਆ ਕਿ ਮੇਰੀ ਕੋਈ ਮਾੜੀ ਮੋਟੀ ਪੁਰਾਣਾ ਸਟੇਟਸ ਬਣ ਜਵੇ ਉਹ ਸਟੇਟਸ ਦੇ ਵਿੱਚ ਕੀ ਭਾਲਦੇ ਨੇ ਉਹ ਇਹ ਭਾਲਦੇ ਨੇ ਕਿ ਦਿੱਲੀ ਦੇ ਵਿੱਚ ਉਹਨਾਂ ਨੇ ਕਾਊਂਟਰ ਲਾਤਾ ਦਿੱਲੀ ਵਿੱਚ ਦੋ ਕਹਿੰਦੇ ਗੱਡੀਆਂ ਲਾਤੀਆਂ ਜਿਹੜੀਆਂ ਗੱਡੀਆਂ ਜੀ ਉਹ ਉਹਨਾਂ ਨੂੰ ਉੱਥੋਂ ਦੇ ਜਿਹੜੇ ਉਹ ਯਾਤਰੀਨਾਂ ਵਾਸਤੇ ਲੈ ਕੇ ਜਾਣਗੀਆਂ ਪਰ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਉੱਥੇ ਵਾਸਤੇ ਏਸੀ ਬੱਸਾਂ ਦੀ ਵੀ ਗੱਲ ਕੀਤੀ ਆ ਕਿ ਜਿਹੜਾ ਪੰਜਾਬ ਦਾ 에어ਪੋਰਟ ਆ ਇੰਟਰਨੈਸ਼ਨਲ 에어ਪੋਰਟ ਉਹਦੇ ਚ ਜਿਹੜੇ ਐਨਆਰਆਈ ਭਰਾ ਉਹਨਾਂ ਦੀ ਸਹੂਲਤ ਲਈ ਕੋਈ ਬੱਸ ਨਹੀਂ ਚੱਲਦੀ ਐਨਆਰਆਈ ਜਿਹੜੀਆਂ ਕੋਈ ਕਿਸੇ ਤਰ੍ਹਾਂ ਦੀਆਂ ਜੇ ਉਹਨਾਂ ਨੂੰ ਸਹੂਲਤ ਨਹੀਂ ਦਿੱਤੀ ਜਾ ਰਹੀ ਨਾ ਇੱਥੇ ਕਾਊਂਟਰ ਬਣਿਆ ਹੋਇਆ ਤੋ ਇਸ ਕਰਕੇ ਬਜਾਏ ਕਿ ਇਸ ਗੱਲ ਦੀ ਬੇਲੋੜੀ ਵਾਵਾ ਲੈਣ ਦੇ ਦੇ ਬਿਗੈਰ ਉਹ ਇੱਥੇ ਆ ਕੇ ਇਸ ਗੱਲ ਦਾ ਖਿਆਲ ਕਰਨ ਕਿ ਜਿਹੜੇ ਪੰਜਾਬ ਚ ਸਿੱਧੇ ਤੌਰ ਤੇ ਐਨਆਰਆਈ ਆ ਰਹੇ ਆ ਉਹਨਾਂ ਦੀ ਸਹੂਲਤ ਵਾਸਤੇ ਇੱਥੇ ਬੱਸਾਂ ਵੀ ਲਾਈਆਂ ਜਾਣ ਉਹਨਾਂ ਦੇ ਰਾਤ ਨੂੰ ਜਿਹੜਾ ਯਾਤਰਾ ਵਾ ਉਸ ਯਾਤਰਾ ਸੁਰੱਖਿਤ ਹੋ ਸਕੇ ਤੇ ਇਹ ਆਪਣਾ ਜਿਹੜਾ ਦੇਸ਼ ਦਾ ਪੰਜਾਬ ਦਾ 에ਰਪੋਰਟ ਆ ਇਸ ਨੂੰ ਵੱਡਾ ਕਰ ਸਕੀਏ ਇੱਕ ਇੱਕ ਬਜ਼ੁਰਗ ਨੇ ਮੈਨੂੰ ਇਹ ਗੱਲ ਕਹੀ ਸੀ ਮੈਨੂੰ ਚੰਗੀ ਲੱਗੀ ਉਹ ਕਹਿੰਦਾ ਵੀ ਅਸੀਂ ਇੰਦਰਾ ਗਾਂਧੀ ਦੇ ਨਾਮ ਦੇ 에ਰਪੋਰਟ ਤੇ ਨਾ ਉਤਰੀਏ ਆਪਦੇ ਗੁਰੂ ਘਰ ਦੇ ਨਾਮ ਦੇ ਗੁਰੂ ਦੇ 에ਰਪੋਰਟ ਤੇ ਉਤਰੀਏ ਚਲੋ ਇੱਕ ਵਿਚਾਰ ਸੀ ਜਿਹੜੀ ਮੈਨੂੰ ਸੁਣਨ ਨੂੰ ਮਿਲੀ ਚੰਗੀ ਸੀ ਸੋ ਮੈਂ ਉਹ ਤੁਹਾਨੂੰ ਬੇਨਤੀ ਕਰਦਾ ਕਿ ਅੱਜ ਅਸੀਂ ਦੇਸ਼ ਤੇ ਵਿਦੇਸ਼ ਵਸਦੇ ਪੰਜਾਬੀਆਂ ਦੇ ਸਿੱਖਾਂ ਨੂੰ ਕਹਿੰਦੇ ਆ ਕਿ ਆਪਣੇ ਗੁਰੂ ਕੀ ਨਗਰੀ ਦੇ 에어ਪੋਰਟ ਨੂੰ ਉਹ ਵਰਤੋਂ ਲਿਆਉਣ ਤੇ ਸਰਕਾਰ ਨੂੰ ਕਹਿੰਦੇ ਆ ਕਿ ਇਸ ਨੂੰ ਵੱਡਾ ਕਰਨ ਤਾਂ ਕਿ ਜਿਹੜਾ ਯਾਤਰੀ ਇੱਥੇ ਆਵੇ ਜਿੱਥੇ ਗੁਰੂ ਦੇ ਦਰ ਤੇ ਦਰਸ਼ਨ ਮੇਲਾ ਕਰੇ ਤੇ ਨਾਲ ਦੀ ਨਾਲ ਆਪਣੇ ਜਿਹੜਾ ਪੰਜਾਬ ਦਾ 에어ਪੋਰਟ ਆ ਉਹ ਵੱਡੀ ਪੱਧਰ ਤੇ ਮਜ਼ਬੂਤ ਹੋ ਸਕੇ। ਮੇਰੇ ਵੱਲੋਂ ਤੁਹਾਡੀ ਆਪਣੀ ਜੀ رائے ਹੈ ਕਿ ਐਸਜੀਪੀਸੀ ਵੱਲੋਂ ਮੈਂ ਨਜੀਰਾ ਇਹਦੀ ਗੱਲ ਕਰਦਾ ਜੀ ਮੈਂ ਨੰਬਰਾਂ ਐਸਜੀਪੀਸੀ ਦਾ ਤੇ ਐਸਜੀਪੀਸੀ ਵੀ ਜੇ ਇਹ ਰਾਏ ਦੇ ਰਹੀ ਆ ਤੇ ਮੈਨੂੰ ਲੱਗਦਾ ਮਾਣੀ